ਮੇਰਾ ਹਰ ਸੁੱਖ ਦਾ ਧਿਆਨ ਰੱਖਦੇ ਜੇ।
ਯਾਰ, ਉਹ ਤੇ ਮੇਰਾ ਫਰਜ਼ ਬਣਦਾ ਵਾ। ਗੁਰੂ ਸਾਹਿਬ ਦੀ ਹਜ਼ੂਰੀ 'ਚ ਆਪਾਂ ਲਾਵਾਂ ਫੇਰੇ ਲਏ ਆ ਤੇ ਮੈਂ ਆਪਣੇ ਫਰਜ਼ ਤੋਂ ਕਿੱਦਾਂ ਮੁਨਕਰ ਹੋ ਸਕਦਾ ਹਾਂ?
ਹਜੇ ਤੇ ਸਾਡੇ ਇੱਧਰ ਇੱਧਰ ਨਾਨਕਿਆਂ ਵੱਲ ਹੀ ਪਤਾ ਲੱਗਾ, ਜੇ ਕਿਤੇ ਡੈਡੀ ਦੇ ਰਿਸ਼ਤੇਦਾਰਾਂ ਨੂੰ ਪਤਾ ਲੱਗ ਗਿਆ ਨਾ, ਫੇਰ ਤੁਹਾਨੂੰ ਪਤਾ ਹੀ ਹੈ ਵੀ ਡੈਡੀ ਤੋਂ ਬੁਰਾ ਕੋਈ ਨਹੀਂ ਹੈਗਾ। ਮੰਮੀ, ਦਿਮਾਗ ਤੇ ਮੇਰਾ ਬੜਾ ਵਾ, ਬਸ ਚੱਲਦਾ ਪੁੱਠੇ ਕੰਮਾਂ ਲਈ ਹੈ।
ਹਾਂ, ਚਲੋ ਠੀਕ ਹੈ, ਮੰਮੀ ਉਹਨਾਂ ਨੂੰ ਵੀ ਦੱਸ ਦਿਓ ਫਿਰ।
ਹਾਂਜੀ, ਮੈਂ ਦੱਸ ਦਾਂਗੀ।
Okay, bye.
Okay.
ਤੇ ਜੇ ਕਿਤੇ ਕਰ ਵੀ ਦਿੱਤਾ ਨਾ, ਤੇ ਫਿਰ ਤੈਨੂੰ ਪਤਾ ਹੀ ਹੈ, ਅਸੀਂ ਫਿਰ ਦੂਜੇ ਪਾਸੇ ਹੋ ਜਾਂਗੀਆਂ ਕਿ।
ਆਹੋ, ਇਹਨੇ ਕਿਹੜਾ ਇਹ ਕੰਮ ਪਹਿਲੀ ਵਾਰੀ ਕਰਨਾ ਵਾ। ਮੰਮੀ, ਸਾਡੇ ਕੋਲ ਨਾ ਸਿਰਫ ਅੱਧਾ ਘੰਟਾ ਰਹਿ ਗਿਆ, 35 ਮਿੰਟ।